ਰੋਪੜ ਬਲਾਚੌਰ ਨੈਸ਼ਨਲ ਹਾਈਵੇ ਤੇ ਸਥਿਤ ਪਿੰਡ ਭਰਥਲਾ ਕਿਸ਼ਨਪੁਰਾ ਕੱਟ ਕੇ ਕੋਲ ਸੰਘਣੀ ਧੁੰਦ ਦੇ ਚੱਲਦਿਆਂ ਸੱਤ ਵਾਹਨ ਆਪਸ ਵਿੱਚ ਟਕਰਾਉਣ ਦਾ ਸਮਾਚਾਰ ਮਿਲਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਸਐਫ ਟੀਮ ਦੇ ਇੰਚਾਰਜ ਏਐਸਆਈ ਕੁਲਦੀਪ ਕੁਮਾਰ ਨੇ ਦੱਸਿਆ ਕਿ ਉਹਨਾਂ ਰਾਹਗੀਰਾਂ ਤੋਂ ਸੂਚਨਾ ਮਿਲੀ ਕਿ ਪਿੰਡ ਭਰਥਲਾ ਕਿਸ਼ਨਪੁਰ ਕੱਟ ਦੇ ਕੋਲ ਐਕਸੀਡੈਂਟ ਹੋ ਗਿਆ ਤੇ ਐਸਐਸਐਫ ਦੀ ਟੀਮ ਦੇ ਇੰਚਾਰਜ ਏਐਸਆਈ ਕੁਲਦੀਪ ਕੁਮਾਰ ਨੇ ਇਸ ਹਾਦਸੇ ਸੰਬੰਧੀ ਥਾਣਾ ਕਾਠਗੜ੍ਹ ਪੁਲਿਸ ਨੂੰ ਜਾਣਕਾਰੀ ਦਿੱਤੀ, ਜਿੱਥੇ ਉਹ ਘਟਨਾ ਦੀ ਸੂਚਨਾ ਮਿਲਦੇ ਹੀ ਐਸਆਈ ਰਕੇਸ਼ ਵਰਿੰਦਰ ਸਿੰਘ ਮੌਕੇ ਤੇ ਪਹੁੰਚ ਗਏ, ਜਿਨ੍ਹਾਂ ਨੇ ਵਾਹਨਾਂ ਨੂੰ ਕਬਜ਼ੇ ਵਿੱਚ ਲੈ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਪ੍ਰਿਤਪਾਲ ਸਿੰਘ।
ਭਾਜੀ, ਕਿੱਥੋਂ ਆ ਰਹੇ ਸੀ ਤੁਸੀਂ?
ਅਸੀਂ ਚੱਕਸੁਨੀ ਪਿੰਡ ਤੋਂ ਆ ਰਹੇ ਸੀ, ਵਿਆਹ ਚੱਲੇ ਸੀ ਜੀ।
ਅੱਛਾ, ਕਿਵੇਂ ਹੋਇਆ ਹਾਦਸਾ ਜਿਹੜਾ ਇਹ?
ਇਹ ਟਰੱਕ ਵਾਲਾ ਜੀ ਇੱਧਰੋਂ ਸੜਕ ਕ੍ਰਾਸ ਕਰ ਰਿਹਾ ਸੀ।
ਕਿੱਧਰੋਂ, ਕਿਹੜੀ ਸਾਈਡ ਤੋਂ?
ਟੈਂਕਰ ਵਾਲਾ, ਦੁੱਧ ਟੈਂਕਰ ਵਾਲਾ।
ਠੀਕ ਹੈ ਜੀ।
ਇੱਧਰ ਭਰਥਲੇ ਪਿੰਡ ਵੱਲੋਂ ਆ ਰਿਹਾ ਸੀ, ਜੀਟੀ ਰੋਡ ਕ੍ਰਾਸ ਕਰ ਰਿਹਾ ਸੀ, ਸੜਕ ਦੇ ਉੱਤੇ ਖੜਾ ਸੀ ਲਾ ਕੇ।
ਠੀਕ ਹੈ ਜੀ।
ਤਾਂ ਮੋਹਰੇ ਗੱਡੀ ਲੱਗ ਮੋਹਰੇ ਸੀ, ਮਤਲਬ ਸਾਹਮਣੇ ਆਏ ਤੇ ਪਤਾ ਲੱਗਾ ਜਦ ਬ੍ਰੇਕਾਂ ਲੱਗੀਆਂ ਨਹੀਂ ਲੱਗੀਆਂ।
ਤੇ ਇਹ ਕਿੰਨੀਆਂ ਗੱਡੀਆਂ ਸੀਗੀਆਂ ਜਿਹੜੀਆਂ ਲੱਗੀਆਂ?
ਇਹ ਚਾਰ ਗੱਡੀਆਂ ਵੱਜੀਆਂ ਜਾਂ ਫਿਰ ਟਰੱਕ ਵਾਲਾ ਦਾ ਖੰਭਾ ਤੋੜ ਕੇ ਇੱਧਰ ਆ ਚੜਿਆ ਉੱਪਰਲੇ ਪਾਸੇ।
ਤੇ ਜਿਹੜਾ ਕਸੂਰ ਹੈ ਕਿਹਦਾ ਜੀ ਇੱਕ ਆਪਣਾ?
ਟਰੱਕ ਜਿਹੜਾ ਮੋਹਰੇ ਖੜਿਆ ਸੀ ਉਹਦਾ, ਜਿਹੜਾ ਜਿਹਨੇ ਮੋਹਰੇ ਲਾਇਆ।
ਦੁੱਧ ਵਾਲਾ ਸੀ ਕਿਹੜਾ?
ਦੁੱਧ ਵਾਲਾ ਟੈਂਕਰ।
ਉਹਦਾ ਪਤਾ ਲੱਗਿਆ ਕੁਛ?
ਹਾਂਜੀ, ਇੱਥੇ ਹੀ ਆ ਜੀ ਦੁੱਧ ਵਾਲਾ ਟੈਂਕਰ।
ਤੇ ਤੁਸੀਂ ਕਿੰਨੇ ਜਾਣੇ ਸੀ ਆਪਣੀ?
ਨੰਬਰ ਨੋਟ ਕੀਤਾ ਉਹਦਾ। ਅਸੀਂ ਦੋ ਜਣੇ ਸੀ।
ਠੀਕ ਹੈ।
ਮੇਰੀ ਮਿਸਿਸ ਤੇ ਮੈਂ।
ਓਕੇ ਬਾਈ। ਹਾਂਜੀ ਸਰ, ਇਹ ਜਿਹੜਾ ਹਾਦਸਾ ਹੋਇਆ ਕਿਵੇਂ ਹੋਇਆ, ਤੁਹਾਨੂੰ ਕਿਵੇਂ ਪਤਾ ਲੱਗਿਆ ਜੀ?
ਭਾਜੀ, ਸਾਨੂੰ ਰਾਹਗੀਰ ਤੋਂ ਕਾਲ ਆਈ ਹੈ। ਉਹਨਾਂ ਨੇ ਸਾਨੂੰ ਦੱਸਿਆ ਵੀ ਦੁੱਧ ਵਾਲੇ ਕੈਂਟਰ ਪਿੱਛੇ ਕਾਰ ਵੱਜ ਗਈ, ਉਹਦੇ ਪਿੱਛੇ ਮਗਰ 6-7 ਗੱਡੀਆਂ ਵੱਜ ਗਈਆਂ ਹੋਰ।
ਕਿੰਨੇ ਕੁ ਬੰਦੇ ਸੀਗੇ ਗੱਡੀਆਂ ਸਵਾਰ ਜੀ?
ਗੱਡੀਆਂ ਦੇ ਸਵਾਰ ਦੋ ਦੋ ਸੀਗੇ ਗੱਡੀ ਸਵਿਫਟ ਦੇ ਵਿੱਚ, ਦੋ ਬਲੈਰੋ ਦੇ ਵਿੱਚ ਸੀਗੇ, ਮਹਿੰਦਰਾ ਪਿਕਅਪ ਦੇ ਵਿੱਚ।
ਇੱਕ ਉਹ ਸਕੂਲੀ ਸੀਗਾ, ਸਕੂਲ ਵੈਨ।
ਡਰਾਈਵਰ ਸਾਹਿਬ ਸੀਗੇ, ਉਹ ਬੱਚੇ ਲੈਣ ਚੱਲੇ ਸੀ।
ਉਹ ਬਚਾਅ ਹੋ ਗਿਆ ਨਾ?
ਹਾਂਜੀ, ਬਿਲਕੁਲ ਉਹਨਾਂ ਦਾ।
ਕੋਈ ਪਤਾ ਲੱਗਿਆ ਵੀ ਹਾਦਸਾ ਕਿਵੇਂ ਹੋਇਆ, ਕੋਈ ਮਾੜਾ ਮੋਟਾ?
ਧੁੰਦ ਕਰਕੇ ਹਾਦਸਾ ਹੋ ਗਿਆ ਜੀ ਇਹ।
ਹਾਂਜੀ।
ਧੁੰਦ ਪੈਣ ਕਰਕੇ ਉਹ ਕੱਟ ਕੇ ਗੱਡੀ ਮੋੜੀ ਦੁੱਧ ਵਾਲੀ ਤੇ ਉਹਦੇ ਮਗਰ ਜੀਪ ਵੱਜੀ, ਫਿਰ ਉਹਦੇ ਮਗਰ ਕਾਰ ਵੱਜ ਗਈ।
ਤੇ ਉਹਦਾ ਟੋਟਲ ਕਿੰਨੇ ਜ਼ਖਮੀ ਆ ਜੀ ਵੈਸੇ?
ਸਰ, ਜ਼ਖਮੀ ਕੋਈ ਨਹੀਂ, ਨਾਰਮਲ ਸੱਟਾਂ ਹੀ ਆ ਜੀ ਉਹਨਾਂ ਨੂੰ।
ਠੀਕ ਹੈ ਜੀ।